ਡੋਂਕੀ ਲਗਾ ਕੇ ਅਮਰੀਕਾ ਜਾ ਰਹੇ ਨੌਜਵਾਨ ਦੀ ਰਸਤੇ 'ਚ ਹੋ ਗਈ ਮੌਤ। ਨੌਜਵਾਨ ਡੇਰਾਬੱਸੀ ਦੇ ਪਿੰਡ ਸ਼ੇਖਪੁਰਾ ਕਲਾਂ ਦਾ ਸੀ ਵਸਨੀਕ। ਉਸ ਦੀ ਸਿਹਤ ਖਰਾਬ ਹੋਣ ਕਾਰਨ ਕੰਬੋਡੀਆ ਵਿੱਚ ਹੋਈ ਮੌਤ। ਅਮਰੀਕਾ ਭੇਜਣ ਦੀ ਬਜਾਏ ਏਜੰਟ 8 ਮਹੀਨਿਆਂ ਤੱਕ ਦੂਜੇ ਦੇਸ਼ਾਂ ਵਿੱਚ ਘੁੰਮਾਉਂਦਾ ਰਿਹਾ। ਡੇਰਾਬੱਸੀ ਨੇੜਲੇ ਪਿੰਡ ਸ਼ੇਖਪੁਰਾ ਦੇ ਰਹਿਣ ਵਾਲੇ 24 ਸਾਲਾ ਨੌਜਵਾਨ, ਜੋ ਕਿ ਡੋਂਕੀ ਲਗਾ ਕੇ ਅਮਰੀਕਾ ਜਾ ਰਿਹਾ ਸੀ, ਦੀ ਰਸਤੇ ਵਿੱਚ ਹੀ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਰਣਦੀਪ ਪੁੱਤਰ ਬਲਵਿੰਦਰ ਸਿੰਘ ਵਾਸੀ ਪਿੰਡ ਸ਼ੇਖੂਪੁਰਾ, ਡੇਰਾਬੱਸੀ ਵਜੋਂ ਹੋਈ ਹੈ। ਦੋਸ਼ ਲਗਾਇਆ ਜਾ ਰਿਹਾ ਹੈ ਕਿ ਏਜੰਟ 1 ਜੂਨ ਤੋਂ ਕਰੀਬ 9 ਮਹੀਨੇ ਤੱਕ ਨੌਜਵਾਨ ਨੂੰ ਦੂਜੇ ਦੇਸ਼ਾਂ 'ਚ ਲੈ ਕੇ ਜਾਂਦਾ ਰਿਹਾ ਅਤੇ ਰਸਤੇ 'ਚ ਹੀ ਉਸ ਦੀ ਮੌਤ ਹੋ ਗਈ। ਮ੍ਰਿਤਕ ਦੇ ਵੱਡੇ ਭਰਾ ਰਵੀ ਨੇ ਦੱਸਿਆ ਕਿ ਉਹ ਤਿੰਨ ਭੈਣ ਭਰਾ ਸਨ ਅਤੇ ਰਣਦੀਪ ਸਭ ਤੋਂ ਛੋਟਾ ਸੀ। ਉਸ ਦੇ ਇੱਕ ਰਿਸ਼ਤੇਦਾਰ, ਜੋ ਉਸ ਦਾ ਚਾਚਾ ਲੱਗਦਾ ਹੈ, ਨੇ ਉਸ ਨੂੰ 45 ਲੱਖ ਰੁਪਏ 'ਚ ਡੋਂਕੀ ਰਾਹੀਂ ਅਮਰੀਕਾ ਭੇਜਣ ਦਾ ਸੌਦਾ ਕੀਤਾ ਸੀ, ਜਿਸ ਵਿੱਚੋਂ ਉਹਨਾਂ ਨੇ 25 ਲੱਖ ਰੁਪਏ ਅਦਾ ਕੀਤੇ ਸਨ। ਹੋਏ ਸਮਝੌਤੇ ਅਨੁਸਾਰ ਉਹ ਪਿਛਲੇ ਸਾਲ 1 ਜੂਨ ਨੂੰ ਅਮਰੀਕਾ ਲਈ ਰਵਾਨਾ ਹੋਇਆ ਸੀ। ਇਸ ਦੌਰਾਨ ਅਮਰੀਕੀ ਰਾਸ਼ਟਰਪਤੀ ਨੇ ਉੱਥੇ ਗੈਰ ਕਾਨੂੰਨੀ ਢੰਗ ਨਾਲ ਰਹੇ ਰਹੇ ਪ੍ਰਵਾਸੀਆਂ ਨੂੰ ਡਿਪੋਰਟ ਕਰਨ ਦੀ ਚੇਤਾਵਨੀ ਜਾਰੀ ਕੀਤੀ ਸੀ। ਏਜੰਟ ਪਹਿਲਾਂ ਉਸ ਨੂੰ ਅਮਰੀਕਾ ਦੀ ਬਜਾਏ ਵੀਅਤਨਾਮ ਲੈ ਗਿਆ, ਜਿੱਥੇ ਉਹ 3 ਮਹੀਨੇ ਰਿਹਾ। ਰਣਦੀਪ ਦੇ ਪਰਿਵਾਰਕ ਮੈਂਬਰਾਂ ਵੱਲੋਂ ਉਸ ਨੂੰ ਵਾਪਸ ਭਾਰਤ ਭੇਜਣ ਲਈ ਏਜੰਟ ਤੇ ਦਬਾਅ ਪਾਇਆ ਜਾ ਰਿਹਾ ਸੀ। ਪਰ ਏਜੰਟ ਨੇ ਉਸ ਨੂੰ ਬਿਨਾਂ ਪਾਸਪੋਰਟ ਕੰਬੋਡੀਆ ਭੇਜ ਦਿੱਤਾ, ਜਿੱਥੇ ਉਹ ਬਿਨਾਂ ਪਾਸਪੋਰਟ ਦੇ ਫਸ ਗਿਆ। ਇਸੇ ਦੌਰਾਨ ਰਣਦੀਪ ਦੀ ਸਿਹਤ ਵਿਗੜ ਗਈ ਅਤੇ ਇਲਾਜ ਨਾ ਹੋਣ ਕਾਰਨ ਉਸ ਦੀ ਮੌਤ ਹੋ ਗਈ। ਪਿੰਡ ਦੀ ਪੰਚਾਇਤ ਅਤੇ ਲੋਕਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਭਾਰਤ ਲਿਆਂਦਾ ਜਾਵੇ ਅਤੇ ਏਜੰਟ ਖਿਲਾਫ ਕਾਰਵਾਈ ਕੀਤੀ ਜਾਵੇ।
ਸਰ, ਮੇਰਾ ਭਤੀਜਾ ਅੱਜ ਤੋਂ 12 ਅਪ੍ਰੈਲ 24 ਚ ਅਮਰੀਕਾ ਵਾਸਤੇ ਗਿਆ ਸੀ। ਏਜੰਟ ਨੇ ਸਾਡੇ ਨਾਲ ਅਮਰੀਕਾ ਪਹੁੰਚਾਉਣ ਦਾ ਵਾਅਦਾ ਕਰਕੇ ਸਾਡੇ ਨਾਲ ਧੋਖਾ ਕਰਿਆ, ਜਿਹਦੇ ਰਿਕਾਰਡਿੰਗ ਉਹਨੇ ਅਮਰੀਕਾ ਪਹੁੰਚਾਉਣ ਦੀ ਬਜਾਏ ਪੈਸੇ ਲੈ ਕੇ ਉਹਨਾਂ ਕੰਬੋਡੀਆ 'ਚ ਹੀ ਉਹਨੂੰ ਰੋਕਤਾ ਤੇ ਉਹਨੂੰ ਖਾਣ ਪੀਣ ਨੂੰ ਵੀ ਨਹੀਂ ਦਿੱਤਾ, ਕਾਫੀ ਪੈਨੇ ਕਰਿਆ, ਜਿਸ ਦੇ ਕਾਰਨ ਮੁੰਡਾ ਸਾਡਾ ਡਿਪਰੈਸ਼ਨ 'ਚ ਆ ਕੇ ਤੇ ਉਹ ਕਾਫੀ ਹਾਲਤ ਵਿਗੜਨ ਕਰਕੇ ਉਹਦੀ ਕੱਲ੍ਹ 12 ਕੁ ਵਜੇ ਸਾਡੇ ਕੋਲ ਮੈਸੇਜ ਆਇਆ, ਉਹਦੀ ਡੈਥ ਹੋ ਗਈ। ਤੇ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ, ਭਗਵੰਤ ਮਾਨ ਸਰਕਾਰ ਤੋਂ ਕਿ ਸਾਡੇ ਮੁੰਡੇ ਦੀ ਡੈੱਡ ਬੋਡੀ ਨੂੰ ਸਾਡੇ ਘਰ ਤੱਕ ਪਹੁੰਚਾਇਆ ਜਾਵੇ ਤੇ ਏਜੰਟ ਦੁਆਰਾ ਬਣਦੀ ਏਜੰਟ ਨੂੰ ਕਾਰਵਾਈ ਕਰਕੇ ਉਹਦੇ ਤੇ ਪਰਚਾ ਦਰਜ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਤਾਂ ਜੋ ਇਹੋ ਜਿਹੇ ਠੱਗਾਂ ਨੂੰ ਸਬਕ ਮਿਲੇ, ਤਾਂ ਜੋ ਦੂਜੇ ਹੋਰਾਂ ਨਾਲ, ਗਰੀਬਾਂ ਨਾਲ ਕੋਈ ਇੱਦਾਂ ਦੇ ਹੇਰ ਫੇਰ ਨਾ ਕਰੇ।
ਤੇ ਤੁਸੀਂ ਕੀ ਕਹਿਣਾ ਚਾਹੋਗੇ ਜੀ, ਏਡੀ ਵੱਡੀ ਘਟਨਾ ਹੋਈ ਹੈ ਪਿੰਡ 'ਚ?
ਬਹੁਤ ਮੰਦਭਾਗੀ ਘਟਨਾ ਹੈ ਜੀ। ਤੇ ਭਗਵੰਤ ਮਾਨ ਸਰਕਾਰ ਤੋਂ ਮੈਂ ਤਾਂ ਇਹੀ ਕਹਿੰਦਾ, ਤੁਹਾਨੂੰ ਸਾਰੀਆਂ ਗੱਲਾਂ ਕਰ ਲਈਆਂ ਜੀ, ਠੀਕ ਹੈ ਨਾ ਜੀ। ਭਗਵੰਤ ਮਾਨ ਸਰਕਾਰ ਤੋਂ ਮੈਂ ਤਾਂ ਇਹੀ ਇਨਸਾਫ ਮੰਗਦਾ ਵੀ ਪਰਿਵਾਰ ਨੂੰ ਜਿਤਨੀ ਜਲਦੀ ਹੋ ਸਕੇ ਉਤਨੀ ਜਲਦੀ ਇਨਸਾਫ ਮਿਲੇ ਤੇ ਡੈੱਡ ਬੋਡੀ ਜਿਤਨੀ ਜਲਦੀ ਹੋ ਸਕੇ ਉਤਨੀ ਜਲਦੀ ਆਏ। ਭਗਵੰਤ ਮਾਨ ਸਰਕਾਰ ਨੂੰ ਇਹੀ ਅਰਦਾਸ ਹੈ ਸਾਡੀ ਤਾਂ ਜੀ।
ਇਹਦੇ ਵਿੱਚ ਜ਼ਿੰਮੇਵਾਰ ਤੁਸੀਂ ਕਿਹਨੂੰ ਮੰਨਦੇ ਹੋ ਜੀ?
ਜ਼ਿੰਮੇਦਾਰ ਤਾਂ ਦੇਖੋ ਜੀ, ਬਣਦੀ ਤਾਂ ਏਜੰਟ ਦੀ ਹੈ ਜੀ, ਬਾਕੀ ਏਜੰਟ ਨਾਲ ਗੱਲ ਕਰਕੇ ਪਤਾ ਲੱਗੇਗਾ ਜੀ।
ਠੀਕ ਹੈ।
ਏਜੰਟ ਕਿੱਦਾਂ ਕੀ ਕਹਿੰਦਾ ਜੀ, ਤੇ ਬਣਦੀ ਤਾਂ ਕਾਰਵਾਈ ਏਜੰਟ ਤੇ ਹੈ ਜੀ। ਮਤਲਬ ਜਿਹੜਾ ਏਜੰਟ ਨੇ ਇਹ ਗਲਤ ਕੰਮ ਕੀਤਾ, 8 ਮਹੀਨੇ ਤੋਂ ਲਾਰਾ ਲੱਪਾ ਲਾ ਕੇ ਇਹਨਾਂ ਨੂੰ, ਪਰਿਵਾਰ ਨੂੰ ਤੇ ਪਰਿਵਾਰ ਦਾ ਬੱਚਾ ਇਹਨਾਂ ਨੂੰ ਕੀ ਕਹਿੰਦਾ, ਅੱਗੇ ਉਹਦੇ ਨਾਲ ਕੀ ਹੁੰਦਾ, ਉਹ ਤਾਂ ਉਹੀ ਜਾਣਦਾ ਜੀ, ਠੀਕ ਹੈ ਨਾ ਜੀ। ਤੇ ਬਸ ਭਗਵੰਤ ਮਾਨ ਸਰਕਾਰ ਜਿਤਨੀ ਜਲਦੀ ਹੋ ਸਕੇ ਇਹਦੀ ਡੈੱਡ ਬੋਡੀ ਦਾ ਇੰਤਜ਼ਾਮ ਕਰੇ।
ਜਾ ਸਕੇ ਜਾਂ ਉਹਨੂੰ ਬਾਹਰ ਨਹੀਂ ਭੇਜ ਸਕੇ।
ਆਪਾਂ ਨੇ ਮੁੰਡਾ ਬਾਹਰ ਭੇਜਿਆ ਸੀਗਾ ਜੀ, USA ਜਾਣਾ ਸੀਗਾ ਜੀ ਕੈਨੇਡਾ ਦੇ ਥਰੂ, ਮਤਲਬ ਕੈਨੇਡਾ ਦੇ ਨਾਲ ਜੀ। ਜਾ ਕੇ ਉੱਥੇ ਏਜੰਟ ਨੇ ਇੱਥੋਂ ਦਿੱਲੀ ਤੋਂ ਵੀਅਤਨਾਮ ਦਾ ਵੀਜ਼ਾ ਲਵਾਇਆ ਜੀ 3 ਮਹੀਨੇ ਦਾ। ਉੱਥੇ ਜਾ ਕੇ ਉਹਦਾ ਪਾਸਪੋਰਟ ਲੈ ਲਿਆ ਜੀ। ਪਾਸਪੋਰਟ ਲੈ ਕੇ ਬਸ ਕਹਿਣ ਲੱਗਿਆ ਬਈ ਕੰਬੋਡੀਆ ਪਿਆ ਪਾਸਪੋਰਟ, ਕੰਬੋਡੀਆ ਕੱਢਤਾ ਜੀ। ਉੱਥੇ 2-3 ਮਹੀਨੇ ਹੋ ਗਏ ਜੀ। ਮੁੰਡੇ ਦੀ ਤਬੀਅਤ ਜ਼ਿਆਦਾ ਖਰਾਬ ਸੀਗੀ ਜੀ, ਮਤਲਬ ਖਾਣ ਪੀਣ ਕਰਕੇ, ਰਹਿਣ ਸਹਿਣ ਕਰਕੇ। ਜੋ ਵੀ ਆਪਾਂ ਪੈਸੇ ਪਾਉਂਦੇ ਸੀਗੇ ਉੱਥੇ, ਰਹਿਣ ਸਹਿਣ ਦਾ ਸਾਰਾ ਸਾਡਾ ਹੀ ਸੀ, ਮਤਲਬ ਸਾਡੇ ਹੀ ਪੈਸੇ ਲਵਾਏ ਉੱਥੇ ਵੀ। ਆਪਣੇ ਪੈਸੇ ਲੈ ਕੇ ਸਾਡੇ ਤੋਂ 25 ਲੱਖ ਰੁਪਇਆ ਲੈ ਕੇ ਨਾ ਫੋਨ ਚੱਕਿਆ ਨਾ ਕੁਝ, ਜਿੱਥੇ ਕਿ ਮੁੰਡੇ ਦੀ ਕੱਲ੍ਹ ਡੈਥ ਹੋ ਗਈ।